ਇਸ ਵੇਲੇ ਦੀ ਵੱਡੀ ਖਬਰ ਹੈ ਫਲਾਈਪਰ ਦੇ ਪਿੰਡ ਦੋਨਾ ਮਤੜ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਗਰੀਬ ਪਰਿਵਾਰ ਦੇ ਪਸ਼ੂ ਅੱਗ ਵਿੱਚ ਚੁਲਸ ਗਏ ਆ ਤਾਂ ਵੱਡੀ ਖਬਰ ਤੁਹਾਨੂੰ ਫਲਾਈਪਰ ਤੋਂ ਦੇ ਰਿਹਾ ਕਿ ਫਲਾਈਪਰ ਦੇ ਪਿੰਡ ਦੋਨਾ ਮਤੜ ਵਿਖੇ ਅਚਾਨਕ ਅੱਗ ਲੱਗਣ ਕਾਰਨ ਇੱਕ ਗਰੀਬ ਪਰਿਵਾਰ ਦੇ ਪਸ਼ੂ ਜਿਹੜੇ ਆ ਉਹ ਅੱਗ ਵਿੱਚ ਚੁਲਸ ਗਏ ਆ ਤਾਂ ਪਰਿਵਾਰ ਵੱਲੋਂ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਆ ਕਿ ਉਹਨਾਂ ਦੀ ਕੋਈ ਨਾ ਕੋਈ ਮਦਦ ਜਿਹੜੀ ਆ ਉਹ ਜੋੜ ਕੀਤੀ ਜਾਵੇ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਉਸ ਗਰੀਬ ਪਰਿਵਾਰ ਦੇ ਘਰ ਦੀਆਂ ਹਨ ਜਿਨ੍ਹਾਂ ਦੇ ਘਰ ਵਿੱਚ ਇੱਕ ਝੋਪੜੀ ਨੂੰ ਅਚਾਨਕ ਜਿਹੜੀ ਅੱਗ ਆ ਉਹ ਲੱਗੀ ਸੀ ਤਾਂ ਉਸ ਝੋਪੜੀ ਦੇ ਅੰਦਰ ਬੰਨੇ ਹੋਏ ਪਸ਼ੂ ਜਿਹੜੇ ਆ ਉਹ ਅੱਗ ਦੀ ਲਪੇਟ ਵਿੱਚ ਆ ਗਏ ਸਨ ਤਾਂ ਪਸ਼ੂਆਂ ਦੀ ਜਿਹੜੀ ਮੌਤ ਆ ਉਹ ਹੋ ਚੁੱਕੀ ਆ ਪਰਿਵਾਰ ਗਰੀਬ ਆ ਤਾਂ ਪਸ਼ੂਆਂ ਨਾਲ ਹੀ ਉਹਨਾਂ ਦਾ ਗੁਜ਼ਾਰਾ ਜਿਹੜਾ ਉਹ ਚੱਲ ਰਿਹਾ ਸੀਗਾ ਤੇ ਹੁਣ ਪਰਿਵਾਰ ਜਿਹੜਾ ਉਹ ਮਦਦ ਦੀ ਗੁਹਾਰ ਲਗਾ ਰਿਹਾ ਅਸੀਂ ਵੀ ਅਪੀਲ ਕਰਾਂਗੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਨਾ ਤਾਂ ਕਿ ਉਹ ਉਹਨਾਂ ਉਸ ਪਰਿਵਾਰ ਦੀ ਕੋਈ ਨਾ ਕੋਈ ਮਦਦ ਜੜੀ ਆ ਉਹ ਜ਼ਰੂਰ ਹੋ ਸਕੇ ਤਸਵੀਰਾਂ ਤੁਸੀਂ ਦੇ ਸਕਦੇ ਹੋ ਕਿ ਕਿਸ ਤਰ੍ਹਾਂ ਅਚਾਨਕ ਲੱਗੀ ਆਗਨ ਹੈ ਪਸ਼ੂ ਜਿਹੜੇ ਆਪ ਦੀ ਲਪੇਟ ਵਿੱਚ ਲੈ ਲੇ ਤੇ ਪਸ਼ੂਆਂ ਦੀ ਜਿਹੜੀ ਮੌਤ ਆ ਹੋ ਚੁੱਕੀ ਆ ਤਾਂ ਕਾਫੀ ਨੁਕਸਾਨ ਜਿਹੜਾ ਇਸ ਪਰਿਵਾਰ ਦਾ ਉਹ ਹੋ ਚੁੱਕਿਆ ਤਾਂ ਕੀ ਕੁਝ ਕਹਿਣਾ ਹੈ ਪਰਿਵਾਰ ਦਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਕੀ ਨਾਮ ਤੁਹਾਡਾ ਆਪਣਾ ਨਾਮ ਜੰਗੀਰ ਕੌਰ ਤੁਸੀਂ ਕਿੱਥੋਂ ਦਾ ਰਹਿੰਦੇ ਹੋ ਅਛੇ ਇਹਨਾਂ ਦਾ ਗਵਾਹ ਦਰਨੇ ਕਿਸ ਤਰ੍ਹਾਂ ਅੱਗ ਜਿਹੜੀ ਲੱਟਾਂ ਦਿਖ ਰਹੀਆਂ ਕਿਸ ਤਰ੍ਹਾਂ ਦੇਖ ਰਹੇ ਇਹਨਾਂ ਦਿਲਾਮ ਪਹਿਲਾਂ ਤਾਂ ਮਾੜੀ ਜਿਹੀ ਜੋ ਕਾ ਲੱਗਾ ਹੈ ਹਾਂ ਹਾਂ ਉਦੋਂ ਧਮ ਇੱਕ ਜਿਹੇ ਬੰਬੋਕਾ ਨਿਕਲ ਪਿਆ ਕਿੰਨੀ ਕੁ ਜ਼ਿਆਦਾ ਅੱਗ ਦੀਆਂ ਲੱਟਾਂ ਸੀ ਬਹੁਤ ਜ਼ਿਆਦਾ ਸੀ ਬੜੀ ਭਿਆਨਕ ਅੱਗ ਸੀ ਹਾਂ ਬਹੁਤ ਜ਼ਿਆਦਾ ਸੀ ਥੱਲੇ ਕੀ ਸੀ ਥੱਲੇ ਇੱਕ ਗਾਂ ਉਹ ਹੀ ਇੱਕ ਬੱਛਾ ਹੈ ਛੋਟਾ ਜਿਹਾ ਬੇਜਬਾਨ ਸੀ ਦੋਨਾਂ ਦੀ ਹਾਂ ਦੋਨਾਂ ਦੀ ਜੱਥ ਹੋ ਗਈ ਤੇ ਜਿਹੜਾ ਸਾਡਾ ਪੋਤਰਾ ਹੈ ਨਾ ਉਹ ਪੱਧ ਤੇ ਜਾਣ ਲੱਗਾ ਹੈ ਤੇ ਉਹ ਨਾਲ ਦੀ ਬਾਹਤ ਹਿੱਕਾ ਲੱਗਾ ਤੇ ਭੱਜ ਕੇ ਆ ਗਿਆ ਬਾਹਰ ਇਨਾਂ ਦੇ ਜਿੰਨੇ ਕੁ ਵਕਤ ਹੋਈ ਜਾਵੇ ਨਾ ਇਨਾਂ ਦੇ ਕੀ ਕੀ ਜਾਵੇ ਅੱਗ ਕਿੰਨੇ ਕ ਵਜੇ ਲੱਗੀ ਅੱਗ ਲੱਗ ਗਈ ਹੈ 11:00 ਹਾਂ 11:00 ਹਾਂ ਦਪਹਿਰ ਵੇਲੇ ਕੀ ਨਾਮ ਤੁਹਾਡਾ ਮੇਰਾ ਨਾਮ ਸੁਖਦੇਵ ਸਿੰਘ ਸੁਖਦੇਵ ਸਿੰਘ ਜਿਹੜੀ ਅੱਗ ਲੱਗੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਕਿਵੇਂ ਲੱਗੀ ਅੱਗ ਜੀ ਮੇਰਾ ਪਿੰਡ ਹੈਗਾ ਮਾੜੇ ਕਲਾਂ ਗੁਰੂ ਅਰਸਾਏ ਕੋਲ ਤੇ ਇਹ ਮੇਰੇ ਰਿਸ਼ਤੇਦਾਰ ਨੇ ਮੈਨੂੰ ਕਰੀਬ 2:30 ਵਜੇ ਫੋਨ ਗਿਆ ਵੀ ਇਸ ਤਰ੍ਹਾਂ ਆਪਣੀ ਗਾਂ ਨੂੰ ਛਪਰੀ ਨੂੰ ਅੱਗ ਲੱਗ ਗਈ ਹੈ ਤੇ ਵਿੱਚ ਇੱਕ ਆਪਣੀ ਗਾਂ ਸੀ ਸੂਣ ਵਾਲੀ ਜੋ ਕਿ 6 ਮਹੀਨੇ ਦੇ ਕਰੀਬਨ ਕੱਬਣ ਸੀ ਤੇ ਇੱਕ ਬੱਚਾ ਸੀਗਾ ਨਾਲ ਤੇ ਉਹ ਆਪਣੇ ਦੋਵੇਂ ਚੁਲਸ ਗਏ ਨੇ ਤੇ ਮੈਂ ਓਨ ਦੀ سپورਟ ਇੱਥੇ ਆ ਕੇ ਪਹੁੰਚਿਆ ਤੇ ਦੇਖਿਆ ਆ ਕੇ ਵੀ ਗਾਂ ਪੂਰੀ ਤਰ੍ਹਾਂ ਚੁਲਸ ਗਈ ਹੈ ਗਾਂ ਵੀ ਮਰ ਚੁੱਕੀ ਹੈ ਤੇ ਬੱਚਾ ਵੀ ਮਰ ਚੁੱਕਾ ਹੈ ਗਾਂ ਸੋਣ ਵਾਲੀ ਸੀ ਜੋ ਕਿ ਰੋਜੀ ਰੋਟੀ ਇਹਨਾਂ ਦੀ ਸੀਗੀ ਇਹ ਵਿਚਾਰੇ ਆ ਮਜ਼ਦੂਰ ਨੇ ਮਜ਼ਦੂਰੀ ਦਾ ਕੰਮ ਕਰਦੇ ਨੇ ਪੱਠੇ ਟੇਟਾਂ ਪਾਉਂਦੇ ਨੇ ਬਥੇੜ ਦਾ ਕੰਮ ਕਰਦੇ ਨੇ ਤੇ ਲੜਕਾ ਇਹਨਾਂ ਦਾ ਘਾਰ ਸੀਗਾ ਤੇ ਉਹਨੇ ਆ ਕੇ تقریبا ਮੌਕਾ ਸੰਭਾਲਿਆ ਜੋ ਵੀ ਪੁਛ ਬਹੁਤ ਕੀਤੀ ਵਿਚਾਰੇ ਨੇ ਬਚਾਉਣ ਦੀ ਪਰ ਬਚਾ ਨਹੀਂ ਸਕਿਆ ਜ਼ਖਮੀ ਉਹ ਵੀ ਆਹ ਉਹਦੇ ਕਰ ਬਚਾਉਣ ਦੇ ਚੱਕਰ ਚੇ ਦੀ ਆਪ ਦੀ ਸਭ ਬਾਹ ਚੁਲਸ ਗਈ ਹੈ ਤੇ ਜਿੰਨੀ ਵੀ ਮਦਦ ਹੋ ਸਕਦੀ ਹੈ ਮੇਰੇ ਦਾਨੀ ਵੀਰਾਂ ਵੱਲੋਂ ਕੋਈ ਨਹੀਂ ਹੈਲਪ ਕੀਤੀ ਜਾਵੇ ਬਾਅਦ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਜਾਂ ਕਿ ਉਹ ਦਾ ਕੀ ਇਹਨਾਂ ਵਿਚਾਰਾ ਗਰੀਬਾਂ ਦੀ ਮਦਦ ਹੋ ਸਕੇ ਕੀ ਨਾਮ ਤੇਰਾ ਮੇਰਾ ਨਾਮ ਕਿਕਰ ਸਿੰਘ ਜੀ ਕਿਕਰ ਸਿੰਘ ਕਿੱਥੋਂ ਦਾ ਰਹਿੰਦਾ ਪਿੰਡ ਕੋੜਾ ਚੱਕ ਚੱਕ ਦਾ ਨਾਮ ਹਾਂਜੀ ਜਿਹੜੀ ਅੱਗ ਲੱਗੀ ਕੀ ਕਾਰਨ ਹੋ ਗਿਆ ਜਿਹੜਾ ਆਪਾਂ ਏ ਜੀ ਪਤਾ ਹੀ ਨਹੀਂ ਅੱਗ ਲੱਗ ਗਈ ਸੀ ਤੇ ਮੈਂ ਗਿਆ ਸੀ ਮੰਡੋਟ ਅੱਗੇ ਮੈਂ ਟਾਈਮ ਨਾਲ ਡਾੜੀਵਰ ਨਾਲ ਚਲਾ ਜਾਣਾ ਪੱਠੇ ਤੇ ਕੰਮ ਕਰਦਾ ਡਾੜੀਵਰੀ ਸੁਬਾ ਸ਼ਾਮ ਰਾਤ ਨੂੰ ਹਾਂ ਤੇ ਸਵੇਰ ਤੜਕੇ ਚਲੇ ਜਾਈਦਾ ਤੇ ਉਧਰੋਂ ਮੈਂ ਆ ਤੇ ਮੈਂ ਅੱਜ ਛੁੱਟੀ ਕੀਤੀ ਸੀ ਡਾੜੀਵਰ ਨਾਲ ਮੈਂ ਗਿਆ ਸੀ ਮੰਡੋਟ ਧਾਰ ਕਟ ਦਾ ਨਾਮ ਚੇਂਜ ਕਰਾਣਾ ਸੀ ਤੇ ਉਹ ਸਾਈਟ ਬੰਦ ਸੀ ਤੇ ਮੈਂ ਆ ਗਿਆ ਟਾਈਮ ਨਾਲ ਤੇ ਉਹ ਕਹਿੰਦੇ ਪੀ ਲੇਟ ਥੋੜੀ ਜਾਏ ਜੀ 1:00 ਵਜੇ ਮੈਂ ਗਿਆ ਤੇ ਮੈਂ ਪਹਿਲੇ 1:00 ਵਜੇ ਤੋਂ ਪਹਿਲਾਂ ਗਿਆ ਚਲਾ ਸੀ ਸਾਈਟ ਚੱਲ ਪਈ ਮੈਂ ਆ ਗਿਆ ਟਾਈਮ ਨਾਲ ਮੈਂ ਆ ਕੇ ਦੇਖਿਆ ਵੀ ਗਾਣੂ ਤੋਂ ਪਾਈ ਖੜੀ ਹੈ ਅੱਗੇ ਵੀ ਅਸੀਂ ਟਾਈਮਰ ਬੰਨ ਦਿੱਤਾ ਅੱਜ ਅੱਜ ਮੈਂ ਕਿਹਾ ਵੀ ਚਾਲੂ ਥੇ ਸ਼ਾਏ ਗੀਏ ਮੈਂ ਥੋੜੀ ਲੇਟ ਬੰਨ ਦਾਂਗਾ ਵੀ ਉਥੇ ਸ਼ਾਏ ਠੰਡੀ ਸ਼ਾਏ ਤੇ ਫਿਰ ਮੈਂ ਆਇਆ ਅੰਦਰ ਬੰਨਿਆ ਮੈਂ ਅੰਦਰ ਗਿਆ ਤੇ ਵੀ ਤੁੱਪ ਤੁੱਪ ਮੂੰਹ ਤੇ ਵਜੀ ਗਰਮੀ ਬਹੁਤ ਸੀ ਮੈਂ ਕਿਹਾ ਪੱਖਾ ਚਲਾ ਦੇ ਚਾਟਰਾਮ ਕਰ ਲੈਣਾ ਤੇ ਮੈਂ ਆਰਾਮ ਕਰਨ ਲਈ ਗਿਆ ਤੇ ਬਾਹਰੋਂ ਸਿਸਟਰ ਦੀ ਆਵਾਜ਼ ਆਈ ਵੀ ਵੀਰੇ ਵੀਰੇ ਅੱਗ ਲੱਗ ਗਈ ਤੇ ਮੈਂ ਬਾਹਰ ਆਇਆ ਉਹ ਗੋਠੇ ਤੋਂ ਲੱਗੀ ਸੀ ਅੱਗ ਤੇ ਮੈਂ ਪਹਿਲੇ ਤਾਂ ਮੋਟਰ ਦਾ ਪਹਿਲੇ ਚਲਾਈ ਆਵਾਜ਼ ਮਾਰਤੀ ਉਧਰ ਉਧਰ ਰੋਲਾ ਪਾਦਾ ਵੀ ਸਾਰੇ ਆ ਜੋ ਵੇ ਇਕੱਠੇ ਹੋਣ ਲੱਗ ਪਏ ਸੀ ਮੈਂ ਪਹਿਲੇ ਅੰਦਰ ਭੱਜਣ ਲੱਗਾ ਮੈਂ ਕਿਹਾ ਵੀ ਸ਼ਾਇਦ ਹੀ ਖੋਲ ਖੋਲ ਲਵਾ ਤੇ ਉਹ ਅੱਗ ਬਹੁਤ ਸੀ ਤੇ ਸੇਕੇ ਕਰਨ ਪਹਿਲੇ ਗਾ ਮਰ ਗਈ ਤੇ ਮੈਂ ਭੱਜਾ ਤੇ ਮੈਨੂੰ ਵੀ ਸੇਕਾ ਲੱਗ ਗਿਆ ਥੋੜਾ ਤੇ ਫਿਰ ਮੈਂ ਉਹਦੇ ਬਾਅਦ ਚ ਤੁਸੀਂ ਚੱਕਲੀ ਹੋ ਗਿਆ ਹਾਂਜੀ ਮੈਂ ਪਾਣੀ ਪਾੰਗਾ ਰਿਹਾ ਉਧਰ ਤੋੜੀ ਨੂੰ ਅੱਗ ਲੱਗ ਗਈ ਅੱਧਾ ਘੰਟਾ ਘੰਟਾ ਮੋਟਰ ਚਲਾਈ ਉਧਰ ਇੱਕ ਨਾਲ ਗਿਆ ਗਵਾਂਢੀ ਉਹਨਾਂ ਨੇ ਵੀ ਕਿਹਾ ਮੋਟਰ ਚਲਾਓ ਮੋਟਰ ਚਲਾਈ ਤੇ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬਚਾਉਣ ਦੀ ਕੋਸ਼ਿਸ਼ ਪਰ ਨਹੀਂ ਬਚੀ ਦੋਨੋਂ ਨਹੀਂ ਬੱਚੇ ਹਾਂਜੀ ਇਹ ਕੀ ਨਾਲ ਇਹ ਬੱਚਾ ਜੀ ਗਾਂ ਦਾ ਬੱਚਾ ਹਾਂਜੀ ਅਜੇ ਥੋੜਾ ਟਾਈਮ ਆਸੀ ਸੁਈ ਸੀ ਸੁਈ ਸੀ ਹਾਂਜੀ ਹੁਣ ਕੀ ਮੰਗ ਤੋ ਮਦਦ ਹੀ ਮੰਗ ਹਾਂਜੀ ਮਦਦ ਹੀ ਮੰਗ ਮਦਦ ਕੀਤੀ ਜਾਵੇ ਹਾਂਜੀ ਕੀ ਇਹਦਾ ਇਸ਼ਾਰਾ ਸੀਗਾ ਤੁਹਾਨੂੰ ਹਾਂਜੀ ਇਹਦਾ ਹੀ ਇਸ਼ਾਰਾ ਸੀ ਡੇਰ ਤੇ ਦੁੱਧ ਪਾਉਣਾ ਸੀ ਰੋਜੀ ਰੋਟੀ ਜਾਂਦੀ ਸੀ ਹਾਂ ਹਾਂਜੀ ਤੁਹਾਨੂੰ ਕਿੰਨੇ ਬੱਚੇ ਨਹੀਂ ਮੰਗਦੇ